17 'ਚ ਫਿਰ ਜਿਹੜੀ ਉਹ ਜਦੋਂ ਨਾ ਸਹੀ ਨਿਪਟਾਰਾ ਹੋਇਆ ਤਾਂ 2017 ਦੀ ਚੋਣਾਂ ਵਿੱਚ ਪੰਥ ਨੇ ਹੀ ਪੰਥ ਦੇ ਆਗੂਆਂ ਨੂੰ ਇੱਕ ਮੈਂ ਕਹਿ ਲਵਾਂ ਵੀ ਇੱਕ ਉਹ ਸਜ਼ਾ ਕਹਿ ਲਈਏ ਦਿੱਤੀ ਜਾਂ ਉਹਨਾਂ ਨੂੰ ਕਹਿ ਲਈਏ ਵੀ ਨਕਾਰਿਆ ਕਿ ਸਿਰਫ 15 ਅਸੈਂਬਲੀ ਸੀਟਾਂ ਰਹਿ ਗਈਆਂ, ਸਾਡੇ ਐਮਐਲਏ ਬਣੇ। ਫਿਰ ਨਾ ਸੰਭਲੇ ਅਸੀਂ। 2019 ਪਾਰਲੀਮੈਂਟ ਚ ਆਏ, ਦੋ ਸੀਟਾਂ ਰਹਿ ਗਈਆਂ, ਸੁਖਬੀਰ ਸਿੰਘ ਬਾਦਲ ਤੇ ਉਹਦੇ ਘਰੋਂ ਬੀਬੀ ਹਰਸਿਮਰਤ ਕੌਰ, ਸਿਰਫ ਘਰ ਦੀਆਂ ਦੋ ਸੀਟਾਂ ਰਹਿ ਗਈਆਂ। ਫਿਰ 2022 ਦੇ ਵਿੱਚ ਜਦੋਂ ਅਸੈਂਬਲੀ ਆਈ ਹੈ, ਉਹਦੇ ਵਿੱਚ ਕੇਵਲ ਤਿੰਨ ਹੀ ਰਹਿ ਗਏ। ਆ ਸਾਰੇ ਮਾਲਵੇ ਵਿੱਚੋਂ ਇੱਕੋ ਹੀ ਜਿੱਤਿਆ ਔਰ ਇੱਕ ਦੁਆਬੇ ਚੋਂ, ਇੱਕ ਮਾਝੇ ਚੋਂ। ਫਿਰ ਨਾ ਸੰਭਲੇ। ਫਿਰ ਇੱਕ ਕਮੇਟੀ ਬਣੀ ਜਿਹਨੂੰ ਝੁੰਡਾ ਕਮੇਟੀ ਕਹਿੰਦੇ ਆ। ਉਹਦੇ ਤੇ ਪੜਚੋਲ ਕੀਤੀ ਸਾਰੇ ਪੰਜਾਬ 'ਚ। ਤੁਹਾਡੇ ਵਰਗੇ ਸਿਆਣੇ ਜਿਹੜੇ ਪੰਥ ਦਰਦੀ, ਪਾਰਟੀ ਦੇ ਦਰਦ ਰੱਖਣ ਵਾਲੇ ਵਰਕਰ ਸੇ ਆਗੂ ਸਾਹਿਬਾਨ ਸਨ, ਉਹਨਾਂ ਨੇ ਸਾਰੀ ਰਿਪੋਰਟ ਦਿੱਤੀ, ਉਹਦੇ ਤੇ ਅਮਲ ਨਾ ਕੀਤਾ। ਉਹ ਰਿਪੋਰਟ ਕੀ ਸੀ ਕਿ ਇਖਲਾਕੀ ਜ਼ਿੰਮੇਵਾਰੀ ਸਮਝਾਇਆ ਪ੍ਰਧਾਨ ਇਸ ਪਾਰਟੀ ਦੇ ਮੁਖੀ ਹੋਣ ਦੇ ਲਾਂਭੇ ਹੋਵੇ, ਆ ਲੀਡਰਸ਼ਿਪ ਤਬਦੀਲੀ ਹੋਵੇ ਔਰ ਹੋਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਪੰਥ ਦੇ ਔਰ ਪਾਰਟੀ ਦੇ ਭਲੇ ਵਾਸਤੇ ਸਨ, ਪਰ ਨਾ ਮੰਨੀਆਂ ਗਈਆਂ। ਉਹਦੇ ਤੇ ਵੀ ਪੈਰ ਫੇਰ ਕੇ ਅੱਗੇ ਲੰਘ ਗਏ ਵੀ ਹੋ ਜੂ, ਚਲੋ ਕੋਈ ਨਹੀਂ, ਗਾਂਹ ਕਰਾਂਗੇ। 2024 ਦੀਆਂ ਪਾਰਲੀਮੈਂਟ ਦੀਆਂ ਚੋਣਾਂ ਲੰਘੀਆਂ ਤੁਹਾਡੇ ਸਾਹਮਣੇ। ਹੁਣ ਤਾਂ ਜਮਾਂ ਹੀ ਜ਼ਬਾਨ ਤੇ ਜ਼ਬਤ ਹੋ ਗਈਆਂ। ਉਹ ਜਿਹੜੀ ਪਾਰਟੀ, ਜਿਸ ਪਾਰਟੀ ਨੇ ਏਡਾ ਲੰਮਾ ਸੰਘਰਸ਼ ਕਰਕੇ ਪੰਜਾਬੀ ਸੂਬਾ ਬਣਵਾਇਆ, ਭਾਵੇਂ ਲੰਗੜਾ ਬਣਿਆ, ਬਹੁਤ ਗਿਣਤੀ ਇੱਥੇ ਸਿੱਖਾਂ ਦੀ ਤੇ ਬਾਕੀ ਭਾਈਚਾਰਾ ਭਾਵੇਂ ਸਾਡਾ ਸਾਥੀ ਹੈ, ਉਹ ਰਹਿੰਦੇ ਨੇ। ਔਰ ਆਸ ਤਾਂ ਸਾਰੇ ਆਪਾਂ ਇਹ ਕਰਦੇ ਕਿ ਸਾਡੀਆਂ ਸਰਕਾਰਾਂ ਦੇ ਨੁਮਾਇੰਦੇ ਦੇਸ਼ ਦੇ ਵਿੱਚ ਜਦੋਂ ਪਾਰਲੀਮੈਂਟ 'ਚ ਭੇਜਣੇ ਨੇ, ਅਕਾਲੀ ਦਲ ਦੇ ਜਾਇਆ ਕਰਨਗੇ, ਪਰ ਜ਼ਬਾਨਤਾਂ ਜ਼ਬਤ ਹੋ ਗਈਆਂ। ਪੰਥ ਦੀ ਪਾਰਟੀ ਨੂੰ ਪੰਥ ਪਿੱਠ ਦੇ ਗਿਆ, ਸੋਚਿਆ ਫਿਰ ਨਾ। ਫਿਰ ਕੁਝ ਸੱਜਣ ਬਾਹਰ ਆਏ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਬਣੀ। ਪਰ ਮੈਂ ਚੇਤੇ ਕਰਾ ਦਿਆਂ, ਤੁਸੀਂ ਸਾਰੇ ਹਾਮੀ ਹੋ ਇਸ ਗੱਲ ਦੇ ਕਿ ਕੋਈ 20-22 ਸਾਲ ਤੋਂ ਸਰਦਾਰ ਰਵਿੰਦਰ ਸਿੰਘ ਜੀ ਨੇ ਸ਼੍ਰੋਮਣੀ ਅਕਾਲੀ ਦਲ 1920, 1920 ਦਾ ਭਾਵ ਕਿ ਜਦੋਂ ਮੁੱਢ ਜਿਹੜੇ ਸਿਧਾਂਤ ਲੈ ਕੇ ਚੱਲਿਆ ਸੀ, ਉਹ ਅਕਾਲੀ ਦਲ ਮੁੜ ਸੁਰਜੀਤ ਕਰਨਾ ਹੈ। ਇਹਨਾਂ ਦਾ ਇਹ ਆਪਦੀ ਗੱਲ ਤੇ ਕਾਇਮ ਰਹੇ। ਪਰ ਮੈਂ ਧੰਨਵਾਦ ਕਰਦਾ ਜਦੋਂ ਹੁਣ ਗੱਲ ਆਈ ਕਿ ਜਿਹੜੀ ਅਕਾਲ ਤਖਤ ਸਾਹਿਬ ਦੀ ਗੱਲ ਆਪਾਂ ਨੇ ਸਾਰਿਆਂ ਦੇ ਸਾਹਮਣੇ ਹੈ। ਇਹਨਾਂ ਨੇ ਕਿਹਾ ਵੀ ਇਸ ਲਈ ਤਾਂ ਅਸੀਂ ਅਲੱਗ ਹੋਏ ਸੀ, ਅਲੱਗ ਮਤਲਬ ਕਿ ਉਹਨਾਂ ਤੋਂ ਜਿਹੜੇ ਨਿੱਜ ਪ੍ਰਸਤੀ ਕਰਦੇ ਨੇ। ਹੁਣ ਪੰਥ ਪ੍ਰਸਤੀ ਦੀ ਗੱਲ ਚੱਲੂਗੀ। ਹੁਣ ਪੰਥ ਦੀ ਜਮਾਤ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ, ਉਹ ਪੰਥ ਦੇ ਹਵਾਲੇ ਹੋਏਗੀ, ਉਹ ਇੱਕ ਪਰਿਵਾਰ ਜਾਂ ਇੱਕ ਵਿਅਕਤੀ ਦੇ ਕੋਲ ਨਹੀਂ ਹੋਏਗੀ, ਉਹਦਾ ਮੁਖੀ ਹੋਏਗਾ। ਇਸ ਕਰਕੇ ਇਹਨਾਂ ਸਾਰਿਆਂ ਨੇ ਤੇ ਬੈਠੇ ਨੇ ਬਰਾੜ ਸਾਹਿਬ, ਇਹਨਾਂ ਸਾਰੇ ਹੋਰ ਜਿਹੜੀਆਂ ਜਥੇਬੰਦੀਆਂ ਨੇ ਇਸ ਗੱਲ ਦਾ ਹਾਮੀ ਭਰੀ। ਮੈਂ ਧੰਨਵਾਦ ਕਰਦਾ ਤੇ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ। ਅੱਜ ਇਹਨਾਂ ਵੱਲੋਂ ਤੁਹਾਨੂੰ ਅਪੀਲ ਕਰਨ ਵਾਸਤੇ, ਤੁਹਾਨੂੰ ਬੇਨਤੀ ਕਰਨ ਵਾਸਤੇ, ਭਾਵੇਂ ਤੁਸੀਂ ਮੁਦਈ ਹੋ ਉਸੇ ਦਿਨ ਦੇ ਇਸ ਗੱਲ ਦੇ, ਮੈਂ ਬੇਨਤੀ ਕਰ ਰਿਹਾ ਸੀ, ਸੁਧਾਰ ਲਹਿਰ ਨੇ ਜਿਹੜੀ ਅਕਾਲ ਤਖਤ ਸਾਹਿਬ ਤੇ ਮੈਂ ਆਪਣੀ ਅਪੀਲ ਰੱਖੀ ਕਿ ਸੰਨ 2007 ਤੋਂ ਲਾ